ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ Mohali Police ਨੇ ਸਪਲਾਈ ਚੇਨ ਨੂੰ ਤੋੜਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਪੁਲਿਸ ਨੇ ਇੱਕ ਅਹਿਮ ਕਾਰਵਾਈ ਕਰਦਿਆਂ ਥਾਣਾ ਜ਼ੀਰਕਪੁਰ ਦੀ ਹਦੂਦ ਅੰਦਰ ਇੱਕ ਨਸ਼ਾ ਤਸਕਰ ਨੂੰ ਕਰੀਬ 13 ਕਿਲੋ Afeem ਸਮੇਤ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ। ਜਾਣਕਾਰੀ ਦਿੰਦੇ ਹੋਏ SP Manpreet Singh.
CM ਸਾਹਿਬ ਤੇ ਡੀਜੀਪੀ ਸਾਹਿਬ ਵੱਲੋਂ ਜਿਹੜੀ ਯੁੱਧ ਜਿਹੜਾ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਅੰਤਰਗਤ ਇੱਕ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ 'ਚ ਅਸੀਂ ਇੱਕ ਦੋਸ਼ੀ ਨੂੰ ਐਪਰੀਹੈਂਡ ਕੀਤਾ ਹੈ ਸਿਆਸ ਗੱਡੀ ਦੇ ਨਾਲ, ਜਿਹਦੇ ਕੋਲੋਂ ਮਤਲਬ ਕਾਫੀ ਹੈਵੀ ਕੁਆਂਟੀਟੀ 'ਚ, ਜਿਹੜੀ ਕਿ 13 ਕਿਲੋ Afeem, ਲਗਭਗ 13 ਕਿਲੋ Afeem ਜਿਹੜੀ ਸਾਨੂੰ ਹੈਵੀ ਕੁਆਂਟੀਟੀ 'ਚ ਤੋਂ ਮਿਲੀ ਹੈ ਉਹਦੀ ਗੱਡੀ 'ਚੋਂ ਦੌਰਾਨ ਦੇ ਨਾਕਾਬੰਦੀ। ਤੇ ਇਹਦੇ 'ਚ ਇਹ ਬੜਾ ਮੇਨ ਇੰਪੋਰਟੈਂਟ ਹੈ ਵੀ ਇਹ ਜਿਹੜਾ ਬੰਦਾ ਹੈ ਹੈਬੀਚੁਅਲ ਅਫੈਂਡਰ ਹੈ। ਇਹਦੇ 'ਚ ਪਹਿਲੋਂ ਵੀ ਤਿੰਨ ਪਰਚੇ ਦਰਜ ਨੇ, ਜਿਹਦੇ 'ਚ ਪਹਿਲੋਂ 6 ਕਿਲੋ Afeem ਦਾ ਪਹਿਲੋਂ ਵੀ 2023 'ਚ ਦਰਜ ਹੈ, 307 ਦਾ ਦਰਜ ਹੈ ਅਟੈਂਪਟ ਟੂ ਮਰਡਰ ਦਾ। ਤੇ ਉਸ ਤੋਂ ਬਾਅਦ ਜਦੋਂ ਜੇਲ੍ਹ ਸੀਗਾ, ਜੇਲ੍ਹ 'ਚ ਵੀ ਨਸ਼ਾ ਵੇਚਣ ਦੇ ਕਰਕੇ ਤੇ ਉੱਥੇ ਵੀ ਐਨਡੀਪੀਐਸ ਐਕਟ ਦਾ ਪਰਚਾ ਦਰਜ ਹੈ ਤੇ। ਤੇ ਦੌਰਾਨੇ ਤਫਤੀਸ਼ ਸਾਨੂੰ ਜਿਹੜੀ ਇਹ ਗੱਲ ਪਤਾ ਲੱਗੀ ਹੈ ਵੀ ਹਾਂ ਵੀ ਇਹ ਝਾਰਖੰਡ ਤੋਂ ਜਿਹੜਾ ਸੀਗਾ ਇਹ ਆਪਣਾ ਕੰਟਰਾਬੈਂਡ ਲੈ ਕੇ ਆਇਆ ਸੀਗਾ ਤੇ ਅੱਗੇ ਆਪਣਾ ਫਿਰੋਜ਼ਪੁਰ ਸਾਈਡ ਇਹਨੇ ਜਾ ਕੇ ਸੇਲ ਕਰਨਾ ਸੀਗਾ। ਤੇ ਜਿਹੜਾ ਟ੍ਰਾਂਜ਼ਿਟ ਦੇ ਵਿੱਚ ਪੁਲਿਸ ਦੀ ਜਿਹੜੀ ਮੁਸਤੈਦੀ ਕਰਕੇ ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ ਤੇ ਬਣਦੀਆਂ ਧਾਰਾਵਾਂ ਦੇ ਅੰਡਰ, ਜਿਹੜੀ ਕਿ ਐਨਡੀਪੀਐਸ ਐਕਟ, ਆਪਣੇ ਐਨਡੀਪੀਐਸ ਐਕਟ ਦੇ ਅੰਡਰ, ਪਲੱਸ ਜਿਹੜਾ ਨਵਾਂ ਰੂਲ ਆਇਆ ਆਪਣਾ ਬੀਐਨਐਸ ਦੇ ਅੰਡਰ, ਜਿਹੜੀ ਸਖਤ ਹੈਗਾ 111 ਬੀਐਨਐਸ ਆਰਗੇਨਾਈਜ਼ਡ ਕ੍ਰਾਈਮ ਦਾ, ਉਹਦਾ ਵੀ ਇਸ 'ਤੇ ਅਪਲਾਈ ਕੀਤਾ ਗਿਆ।
ਲੈ ਕੇ ਕਿੱਥੇ ਚੱਲਿਆ ਸੀ?
ਇਹ ਦੇਖੋ ਜੀ, ਰਹਿਣ ਵਾਲਾ ਹੈਗਾ Jashanpreet Singh son of Ranjit Singh, resident of village Lalchian, Firozpur ਦਾ ਰਹਿਣ ਵਾਲਾ ਹੈ, ਗੁਰੂ ਸਾਹਿਬ ਤਹਿਸੀਲ ਦੇ ਵਿੱਚ ਉੱਥੋਂ ਦਾ ਹੀ ਰਹਿਣ ਵਾਲਾ ਹੈ ਤੇ ਉੱਥੇ ਹੀ ਇਹ ਲੈ ਕੇ ਜਾ ਰਿਹਾ ਸੀਗਾ ਤੇ ਇਸ ਰੂਟ ਦੇ ਥਰੂ ਇਹ ਟ੍ਰਾਂਜ਼ਿਟ ਸੀਗਾ ਇਹਦਾ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਰ ਕੀ ਆਇਆ ਹੈ?
ਹਾਂਜੀ।
ਗੱਡੀ ਇਹਦੇ ਕੋਲ ਮੋਹਾਲੀ ਦੀ ਹੈ।
ਗੱਡੀ ਦਾ ਅਸੀਂ ਜੀ ਬੜੀ ਇਨੀਸ਼ੀਅਲ ਸਟੇਜ ਹੈ, ਵੈਰੀਫਾਈ ਕਰ ਰਹੇ ਹਾਂ। ਜਿਹੜੀ ਹੈ ਇਹ ਰਹਿਣ ਵਾਲਾ ਉੱਥੋਂ ਦਾ, ਇਹਦਾ ਆਧਾਰ ਕਾਰਡ ਉੱਥੋਂ ਦਾ ਹੈ, ਠੀਕ ਹੈ, ਸਾਰਾ ਵੈਰੀਫਾਈ ਹੋ ਗਿਆ, ਇਹਦੇ ਕ੍ਰਿਮੀਨਲ ਰਿਕਾਰਡ ਵੀ ਅਸੀਂ ਚੈੱਕ ਕਰ ਲਿਆ ਹੈ। ਗੱਡੀ ਦਾ ਡਾਟਾ ਜਿਹੜਾ ਹੈਗਾ ਅਸੀਂ ਸਾਰੇ ਸਾਰਾ ਵੈਰੀਫਾਈ ਕਰ ਰਹੇ ਹਾਂ। ਜੋ ਅੱਗੇ ਡਿਊ ਪ੍ਰੋਸੈਸ ਆਫ ਲਾਅ ਸਾਡੇ ਸਾਹਮਣੇ ਆਊਗਾ, ਅਸੀਂ ਤੁਹਾਨੂੰ ਦੱਸਾਂਗੇ।
ਐਸਪੀ ਸਾਹਿਬ, ਇਹ ਜਿਹੜੀ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਕੀਤੀ, ਕੁਝ ਨਿਕਲ ਕੇ ਸਾਹਮਣੇ ਆਇਆ, ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆਈ ਹੈ ਤੇ ਕਿੰਨੇ ਦਿਨਾਂ ਤੋਂ ਇਹ ਸਾਰੀ ਸਪਲਾਈ ਕਰ ਰਿਹਾ ਸੀਗਾ, ਮੋਡਸ ਆਪਰੈਂਡੀ ਕੀ ਹੁੰਦੀ?
ਦੇਖੋ, it's a very early stage ਕਿ ਅਸੀਂ ਤੁਹਾਨੂੰ ਦੱਸ ਸਕੀਏ ਵੀ ਹਾਂ, ਕਿਉਂਕਿ ਸਾਡੀ ਇੱਕ ਤਾਂ ਇੱਕ ਇਨਵੈਸਟੀਗੇਸ਼ਨ ਸਫਰ ਕਰਦੀ ਹੈ, ਸੈਕੰਡਲੀ ਜਿਹੜਾ ਇਹਦਾ ਹਾਂ ਵੀ ਪਹਿਲੋਂ ਵੀ ਕਰਦਾ ਹੀ ਹੈ, ਉਹ ਇਹਦੇ ਪਰਚਿਆਂ ਜਿਹੜੇ ਇਹ 'ਤੇ FIR ਹੈ, ਉਹਦੇ ਵਿੱਚ ਹੀ ਇਹ ਆਪਣਾ ਪ੍ਰਤੱਖ ਹੁੰਦਾ ਹੈ ਵੀ ਹਾਂ ਵੀ ਇਹ 'ਤੇ ਦੋ ਐਫ ਤਿੰਨ FIR ਤਾਂ ਆਲਰੇਡੀ ਹੈਗੀਆਂ, ਜਿਹਦੇ ਤੋਂ ਦੋ ਐਨਡੀਪੀਐਸ ਐਕਟ ਦੀਆਂ ਹੈ। ਕੰਮ ਤਾਂ ਇਹ ਪਹਿਲਾਂ ਦਾ ਹੀ ਕਰਦਾ ਹੈ, ਹੋਰ ਵੀ ਇਹਨੇ ਕਿੰਨੀ ਵਾਰੀ ਰਾਊਂਡਸ ਲਾਏ ਨੇ, ਉਹ ਸਾਰਾ ਦਾ ਟੈਕਨੀਕਲ ਤੇ ਇਹਦੀ ਜਿਹੜੀ ਇੰਟਰੋਗੇਸ਼ਨ ਉਹ ਸਾਹਮਣੇ ਆਊਗਾ।
ਸਰ, ਕੁਝ ਫੋਨ ਜਦ ਬਰਾਮਦ ਕੀਤਾ ਹੋਣਾ ਹੈ, ਕੁਝ ਕੰਟੈਕਟ ਨਿਕਲੇ ਹੋਣੇ, ਉਹ 'ਚ ਕੁਝ ਪਤਾ ਲੱਗਿਆ ਅਜੇ ਤੱਕ ਕਿਹਨਾਂ ਕਿਹਨਾਂ ਸਪਲਾਈ ਕਰਦਾ ਸੀ ਕੁਝ ਇਸ ਬਾਰੇ?
No, ਉਹ
ਨਸ਼ਾ ਤਸਕਰ ਸਰ ਕਿਹੜੇ ਹੋਣਗੇ?
ਉਹ ਪਾਰਟ ਆਫ ਇਨਵੈਸਟੀਗੇਸ਼ਨ ਜਿਹੜਾ ਤੁਹਾਡਾ ਕੁਐਸਚਨ ਹੈ, ਠੀਕ ਹੈ, ਉਹ ਜਿਹੜਾ ਫੋਨ ਹੈ ਉਹ ਡਿਊਰਿੰਗ ਫੋਰੈਂਸਿਕ ਐਨਾਲਿਸਿਸ ਜੋ ਸਾਹਮਣੇ ਆਊਗਾ, ਉਹਦੇ ਥਰੂ ਅਸੀਂ ਕਾਰਵਾਈ ਕਰਾਂਗੇ।
ਸਰ, ਲੋਕਲ ਇਨਵੋਲਵਮੈਂਟ ਕੋਈ ਸਾਹਮਣੇ ਆ ਰਹੀ ਹੈ ਹਜੇ ਤੱਕ ਡਿਊਰਿੰਗ ਇਨਵੈਸਟੀਗੇਸ਼ਨ?
ਅਰਲੀ ਸਟੇਜ ਹੈ, ਹਾਲੇ ਤੱਕ ਨਹੀਂ ਕੋਈ ਆਈ।
ਰਿਮਾਂਡ?
ਰਿਮਾਂਡ ਪੇਸ਼ ਕਰਨਾ ਜੀ ਹਲੇ ਉਹਨਾਂ ਨੂੰ।
ਤੇ ਸਰ, ਇਹ ਜ਼ੀਰਕਪੁਰ ਪੁਲਿਸ ਸਟੇਸ਼ਨ ਵੱਲੋਂ ਜਿਹੜਾ ਆਪਰੇਸ਼ਨ ਹੈਗਾ, ਜ਼ੀਰਕਪੁਰ ਥਾਣੇ ਦਾ ਹੀ ਹੈ?
ਇਹ ਜ਼ੀਰਕਪੁਰ ਪੁਲਿਸ ਦਾ ਜੀ, ਹਾਂਜੀ, ਜਿਹਦੇ ਵਿੱਚ ਸਾਡੇ ਇੱਕ ਆਪਣੀ ਸਪੈਸ਼ਲ ਐਂਟੀ ਨਾਰਕੋਟਿਕ ਟੀਮ ਹੈ ਜਿਹਦਾ ਆਪਣਾ ਜ਼ੀਰਕਪੁਰ ਪੁਲਿਸ ਸਟੇਸ਼ਨ ਦਾ।
ਜਿਹੜੇ ਪੰਜ ਹੋਰ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਦੀ ਕੀ ਬੈਕਗ੍ਰਾਉਂਡ ਸੀ?
ਸਰ, ਉਮਰ ਕਿੰਨੀ ਕੁ ਹੈ ਜੀ?
ਜਿਹੜੇ ਜਿਹੜੇ ਹੋਰ ਉਹ ਇਸ ਮੁਹਿੰਮ ਤੋਂ ਪਾਰਟ ਹੈ, ਜਿਹੜਾ ਅਸੀਂ ਹੋਰ ਚੱਲ ਰਹੀ ਹੈ, ਜਿਹੜੀ ਸਾਡੀ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਜੀ, ਅਸੀਂ ਕਾਸੋ ਆਪਰੇਸ਼ਨਸ ਕਰ ਰਹੇ ਹਾਂ, ਅਰਲੀ ਮਾਰਨਿੰਗ ਰੇਡਸ ਆ, ਜਿਹਦੇ 'ਚ ਨਾਕਾਬੰਦੀ ਹੈ, ਇੰਟੈਲੀਜੈਂਸ ਬੇਸਡ, ਹਿਊਮਨ ਇੰਟ ਬੇਸਡ ਸਾਡੇ ਆਪਰੇਸ਼ਨਸ ਚੱਲ ਰਹੇ ਨੇ। ਸੋ ਅਸੀਂ ਤੁਹਾਡੇ ਥਰੂ ਅਪੀਲ ਵੀ ਕਰਦੇ ਹਾਂ ਵੀ ਹਾਂ ਵੀ ਜੇ ਕੋਈ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਵੀ ਕਿਤੇ ਕੋਈ ਇਹੋ ਜਿਹੀ ਚੀਜ਼ ਚੱਲ ਰਹੀ ਹੈ ਐਂਟੀ ਸੋਸ਼ਲ ਐਕਟੀਵਿਟੀਜ਼, ਸਾਨੂੰ ਦੱਸਣ, ਪਹਿਚਾਣ ਗੁਪਤ ਰੱਖੀ ਜਾਊਗੀ, ਐਕਸ਼ਨ 100% 24 ਘੰਟਿਆਂ 'ਚ ਹੋਊਗਾ।
ਸਰ, ਇੱਕ ਸਵਾਲ ਇਹ ਵੀ ਹੈ, ਬੜਾ ਇੱਕ ਵੱਡਾ ਚੈਲੰਜ ਵੀ ਹੈ ਤੁਹਾਡੇ ਲਈ, ਕਿਉਂਕਿ ਅੰਬਾਲਾ ਨਾਲ ਲੱਗਦਾ ਹੈ, ਸਟੇਟ ਵੱਖਰੀ ਹੈ, ਸ਼ਰਾਬ ਦੀ ਤਸਕਰੀ, ਡਰੱਗਸ ਦੂਸਰੇ ਪਾਸੋਂ ਆ ਰਹੇ। ਉਸ ਪਾਸੇ ਕਿਉਂਕਿ ਜ਼ੀਰਕਪੁਰ ਦੀ ਗੱਲ ਕਰਾਂ, ਆਪਾਂ ਡੇਰਾ ਬੱਸੀ ਉਸ ਇਲਾਕੇ 'ਚ ਕਿੰਨਾ ਕੁ ਜਿਹੜਾ ਕੰਮ ਕਰ ਰਿਹਾ?
ਦੇਖੋ, ਸਾਡੇ ਪਰਸੋਂ ਹੀ SHO ਸਾਹਿਬ ਦੀ ਤੇ ASP ਜਿਹੜੇ ਆਪਣੇ ਪੰਚਕੂਲਾ ਨੇ, ਉਹਨਾਂ ਦੀ ਮੀਟਿੰਗ ਹੋਈ ਸੀ। ਅਸੀਂ ਇੰਟਰ ਸਟੇਟ ਜਿਹੜੇ ਆਪਣੇ ਸਾਡੀਆਂ ਬਾਰਡਰ ਜਿਹੜੀ ਹੈਗੀਆਂ ਆਪਣੇ ਨਾ ਆਪਣੀ ਮੀਟਿੰਗਸ ਕਰ ਰਹੇ ਹਾਂ, ਉਹਨਾਂ ਦੇ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ। ਉਹ ਸਾਡੀਆਂ ਲਿਸਟ ਅਸੀਂ ਉਹਨਾਂ ਨਾਲ ਸ਼ੇਅਰ ਕੀਤੀਆਂ, ਉਹਨਾਂ ਦੀ ਅਸੀਂ ਕੀਤੀਆਂ, ਵੀ ਜਿਹੜੇ ਬੰਦੇ ਇੱਧਰੋਂ ਕ੍ਰਾਈਮ ਕਰਕੇ ਉੱਧਰ ਚਲੇ ਜਾਂਦੇ ਜਾਂ ਉੱਧਰੋਂ ਆ ਕੇ ਇੱਧਰ ਆ ਜਾਂਦੇ ਨੇ। ਸੋ ਸਾਡੀਆਂ ਮੀਟਿੰਗ ਜਿਹੜੀਆਂ ਅੰਬਾਲਾ, ਆਪਣੇ ਪੰਚਕੂਲਾ, ਬੱਦੀ, ਇਹਨਾਂ ਨਾਲ ਚੱਲਦੀਆਂ ਰਹਿੰਦੀਆਂ।
ਕਿੰਨੀ ਕੁ ਉਮਰ ਦਾ ਸਰ ਇਹ?
ਸਰ, ਸਭ ਤੋਂ
ਹਾਂਜੀ, ਇਹਦੀ ਲਗਭਗ ਜੀ ਮੇਰੇ ਖਿਆਲ 26-27 ਸਾਲ ਦਾ ਜੀ।
ਕਿੰਨੀ ਕੁ ਉਮਰ ਹੈ ਜੀ?
ਸਰ, ਨਸ਼ੇ ਦੇ ਅਗੇਂਸਟ ਜਿਹੜਾ ਵਾਰ ਚੱਲ ਰਹੀ ਹੈ ਤੁਹਾਡੀ ਪੰਜਾਬ ਪੁਲਿਸ ਦੀ, ਇਹਦੇ ਨਾਲ ਨਾਲ ਜਿਹੜੇ ਕਿਉਂਕਿ ਹੱਬ ਹੈ ਜ਼ੀਰਕਪੁਰ ਦੀ ਅਸੀਂ ਗੱਲ ਕਰੀਏ, ਵੱਡੀ ਵੱਡੀ ਸੁਸਾਇਟੀਜ਼ ਹੈ, ਮਾੜੇ ਅਨਸਰ ਕਈ ਵਾਰ ਜਿਹੜੇ ਰੈਂਟ ਅਕੋਮੋਡੇਸ਼ਨ ਤੇ ਰਹਿੰਦੇ, ਉਹਨਾਂ ਤੇ ਵੀ ਕੁਝ ਕੀਤਾ ਜਾ ਰਿਹਾ ਹੈ? ਕਿਉਂਕਿ ਪਹਿਲਾਂ ਵੀ ਕਿਹਾ ਗਿਆ ਸੀਗਾ ਕਿ ਰੈਂਟ ਤੇ ਜਿਹੜੇ ਵੈਰੀਫਿਕੇਸ਼ਨ ਨਹੀਂ ਹੁੰਦੀ, ਉਹਨਾਂ ਦੇ ਵੀ ਮਾਮਲਾ ਦਰਜ ਹੋਏਗਾ। ਕਈ ਕਈ ਗ੍ਰਿਫਤਾਰੀਆਂ ਵੀ ਹੋਈਆਂ ਕਿ ਜਿਹੜੇ ਮਾੜੇ ਅਨਸਰ ਹੈ, ਨਸ਼ਾ ਤਸਕਰ ਹੋਣ ਜਾਂ ਗੈਂਗਸਟਰ ਟਾਈਪ ਹੋ, ਉਹ ਜਾ ਕੇ ਲੁੱਕ ਕੇ ਉੱਥੇ ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇ ਕੇ ਲੁਕ ਜਾਂਦੇ। ਉਹਨੂੰ ਲੈ ਕੇ।
ਇੱਕ ਹਾਂ, ਮੈਂ ਐਡ ਕਰੂੰਗਾ ਵਿੱਚ, ਕਿਉਂਕਿ ਖਰੜ ਦੀ ਤੇ ਆਪਾਂ ਜ਼ੀਰਕਪੁਰ ਸਾਈਡ ਦੀ ਗੱਲ ਕਰੀਏ, ਜ਼ਿਆਦਾਤਰ ਐਨਕਾਊਂਟਰ ਹੀ ਉੱਥੇ ਦੇਖਣ ਨੂੰ ਮਿਲੇ ਇਸ ਵਾਰ।
ਦੇਖੋ, ਇੱਥੇ ਆਪਣਾ ਜਿਹੜਾ ਵਰਟੀਕਲ ਜਿਹੜੀ ਹੈਗੀ ਹੈ ਰਿਹਾਇਸ਼ ਹੋ ਰਹੀ ਹੈ, ਬਿਲਡਿੰਗਸ ਆ ਰਹੀਆਂ, ਕਾਫੀ ਆ ਰਹੀਆਂ, ਲੋਕ ਇੱਥੇ ਆ ਰਹੇ ਨੇ ਕੰਮ ਕਰਨ ਵਾਸਤੇ, ਉਹਦੇ 'ਚ ਕੁਝ ਐਂਟੀ ਸੋਸ਼ਲ ਐਲੀਮੈਂਟਸ ਵੀ ਆ ਜਾਂਦੇ ਨੇ। ਬਟ ਅਸੀਂ ਕੱਲ੍ਹ ਦੇ ਦਿਨ 'ਚ ਮੈਂ ਦੱਸਣਾ ਚਾਹੂੰਗਾ, ਕੱਲ੍ਹ ਦੇ ਦਿਨ 'ਚ ਵੀ ਅਸੀਂ ਦੋ FIR lodge ਕੀਤੀਆਂ ਵੀ ਜਿਹੜੀ ਬਿਨਾਂ ਵੈਰੀਫਿਕੇਸ਼ਨ ਤੋਂ ਜਿੱਥੇ ਪੀਜੀਸ ਚੱਲ ਰਹੇ ਸੀਗੇ। ਤੇ ਫਰਦਰ ਅਸੀਂ ਇਹ ਜਿਹੜੀ ਹੈਗੀ ਹੈ ਆਪਣਾ ਜਿਹੜਾ ਅਭਿਆਨ ਚਲਾ ਰਹੇ ਹਾਂ ਵੀ ਹਾਂ ਵੀ ਜਿਹੜੇ ਲੋਕ ਆ ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਵੀ ਬਿਨਾਂ ਵੈਰੀਫਿਕੇਸ਼ਨ ਤੋਂ ਕਿਸੇ ਨੂੰ ਰੱਖਣ ਨਾ, ਤੇ ਜੇ ਉਹਨਾਂ ਕੋਈ ਐਂਟੀ ਸੋਸ਼ਲ ਐਕਟੀਵਿਟੀ ਮਿਲਦੀ ਹੈ ਦੱਸਣ। ਤੇ ਜੇ ਕੋਈ ਸਾਨੂੰ ਪਾਇਆ ਗਿਆ ਵੀ ਹਾਂ ਵੀ ਇਹਨਾਂ ਨੇ ਜਿਹੜੀ ਹੈਗੀ ਹੈ ਰੂਲਸ ਦੀ ਉਲੰਘਣਾ ਕੀਤੀ ਹੈ, ਪੀਜੀਸ ਖੋਲ੍ਹੇ ਨੇ ਜਾਂ ਕੋਈ ਬੰਦੇ ਰਹਿ ਰਹੇ ਨੇ, ਚਾਹੇ ਕਿਸੇ ਹੋਟਲ 'ਚ ਰਹਿ ਰਹੇ ਨੇ, ਚਾਹੇ ਕਿਸੇ ਪੀਜੀ 'ਚ ਰਹਿ ਰਹੇ ਨੇ, ਤੇ ਜੇ ਉੱਥੇ ਰਹਿ ਕੇ ਕੋਈ ਸਾਡੀ ਇੰਟਰੋਗੇਸ਼ਨ ਜਾਂ ਇਨਵੈਸਟੀਗੇਸ਼ਨ ਕਿਤੇ ਵੀ ਆ ਗਿਆ ਵੀ ਹਾਂ ਵੀ ਉਹ ਉਹਨਾਂ ਦਾ ਕਿਸੇ ਦਾ ਹੋਟਲ ਜਾਂ ਕਿਸੇ ਦਾ ਪੀਜੀ ਐਜ਼ ਅ ਯੂਜ਼ ਹੋਇਆ ਹੈ ਨਸ਼ੇ ਵਾਸਤੇ ਜਾਂ ਕਿਸੇ ਗੈਂਗਸਟਰਸ ਵਾਸਤੇ, ਤਾਂ we will make sure ਵੀ ਹਾਂ ਵੀ ਉੱਥੇ ਪ੍ਰੋਪਰ ਐਕਸ਼ਨ ਹੋਵੇ ਤਾਂ ਉਹ ਸੀਲ ਹੋਵੇ।